ਦੀ ਪੰਜਾਬ ਸਰਕਾਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ, ਉਹ ਕਹਿੰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਮਗਰ ਅੱਜ ਤੱਕ ਉਹ ਹੋਏ ਨਹੀਂ ਆ।
ਤੇ ਕੱਚੇ ਮੁਲਾਜ਼ਮ ਹੈ, ਉਹ ਸੀਵਰੇਜ ਦੇ ਅੰਦਰ ਜਾਂਦੇ ਆ, ਨਾ ਤੇ ਕੋਈ ਉਹਨਾਂ ਨੂੰ ਕੋਈ ਯੂਨੀਫਾਰਮ ਮਿਲਦੀ ਆ, ਨਾ ਕੋਈ ਉਹਨਾਂ ਨੂੰ ਕੁਛ ਵੀ ਨਹੀਂ, ਬਈ ਕੋਈ ਚੀਜ਼ ਮੁਹੱਈਆ ਨਹੀਂ ਹੁੰਦੀ।
ਜਿਹੜੀ ਹੱਦ ਦੀ ਜਿਹੜੀ ਘੜੀ ਉਹ ਟੁੱਟ ਚੁੱਕੀ ਹੋਈ ਆ ਤੇ ਸੰਘਰਸ਼ ਬਹੁਤ ਜਲਦੀ ਸੜਕਾਂ ਤੇ ਨਜ਼ਰ ਆਉਣ ਲੱਗੇਗਾ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੂੰ ਵੀ ਹੁਣ ਚੇਤਾਵਨੀ ਹੈ ਕਿ ਆਉਣ ਵਾਲੇ ਇਲੈਕਸ਼ਨ ਹੁਣ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਹਾਰਦੀ ਨਜ਼ਰ ਆਉਣਗੇ।
ਸੁਮਿਤ ਜੀ, ਕੀ ਕਹਿਣਾ ਚਾਹੋਗੇ ਨਗਰ ਨਿਗਮ ਦੇ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਉੱਨੀ ਸੌ ਚੌਂਹਠ ਦਾ ਰਾਸ਼ਟਰੀ ਸਾ- ਸੰਚਾਲਕ ਹਾਂ। ਬੜੇ ਵਿਸਤਾਰ ਦੇ ਨਾਲ ਜਗਦੀਸ਼ ਕੁਮਾਰ ਜੱਗੂ ਜੀ ਨੇ ਆਪ ਜੀ ਨੂੰ ਦੱਸਿਆ ਵਾ ਕਿ ਜਿਹੜੇ ਸਾਡੇ ਸੀਵਰਮੈਨ ਨੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਜਿਹੜੀਆਂ ਪੈਨਸ਼ਨਾਂ ਉਹ ਬਹਾਲ ਕੀਤੀਆਂ ਜਾਣ। ਔਰ ਉਹਦੇ ਨਾਲ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਦੀ ਪੰਜਾਬ ਸਰਕਾਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ, ਉਹ ਕਹਿੰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਮਗਰ ਅੱਜ ਤੱਕ ਉਹ ਹੋਏ ਨਹੀਂ ਆ। ਸੰਘਰਸ਼ ਸਾਡਾ ਜਿਹੜਾ ਵਾ, ਇਸੇ ਤਰ੍ਹਾਂ ਹੀ ਵਿਚਾਰੇ ਸਾਡੇ ਸੀਵਰਮੈਨ ਪਰਿਵਾਰ ਜਿਹੜਾ ਵਾ, ਉਹ ਸਾਰੇ ਭਰਾ ਸੰਘਰਸ਼ ਕਰਦੇ ਰਹਿੰਦੇ ਕਿ ਸਾਨੂੰ ਪੱਕਿਆ ਕੀਤਾ ਜਾਵੇ। ਹੁਣ ਜਿਹੜੀ ਹੈ ਨਾ ਜਿਹੜੀ ਹੱਦ ਦੀ ਜਿਹੜੀ ਘੜੀ ਉਹ ਟੁੱਟ ਚੁੱਕੀ ਹੋਈ ਆ ਤੇ ਸੰਘਰਸ਼ ਬਹੁਤ ਜਲਦੀ ਸੜਕਾਂ ਤੇ ਨਜ਼ਰ ਆਉਣ ਲੱਗੇਗਾ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੂੰ ਵੀ ਹੁਣ ਚੇਤਾਵਨੀ ਹੈ ਕਿ ਆਉਣ ਵਾਲੇ ਇਲੈਕਸ਼ਨ ਹੁਣ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਹਾਰਦੀ ਨਜ਼ਰ ਆਉਣਗੇ। ਔਰ ਮੈਂ ਬੇਨਤੀ ਕਰੂੰਗਾ ਪੁ- ਸਮੁੱਚੇ ਸਮਾਜ ਨੂੰ, ਆਪਣੇ ਵਾਲਮੀਕੀ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਕਿ ਦੇਖੋ, ਅਸੀਂ ਸਰਕਾਰਾਂ ਇਸ ਕਰਕੇ ਬਣਾਉਂਦੇ ਆ ਕਿ ਸਾਡੀ ਦੁੱਖ ਤਕਲੀਫ ਦੇ ਵਿੱਚ ਇਹ ਲੋਕ ਸਾਡੇ ਕੰਮ ਆਉਣ, ਮਗਰ ਉਹਦੇ ਨਾਲ ਨਾਲ ਜਿਹੜੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਇਹਨਾਂ ਨੇ ਪ੍ਰਤਿਮਾ ਆਪਣੇ ਦਫ਼ਤਰਾਂ ਚ ਲਾਈਆਂ ਵਾ, ਮਤਲਬ ਕਿ ਇਹ ਸਾਰੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਪਏ ਆ ਔਰ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਲੈ ਕੇ ਉਹਦੇ ਤੇ ਸਾਡੀ ਜਿਹੜੀ ਆ ਨਾ ਅਹ ਰਾਜਨੀਤਿਕ ਰੋਟੀਆਂ ਸੇਕਦੇ ਪਏ ਆ। ਤੇ
ਕਿਹੜੀ ਕਿਹੜੀ ਜਥੇਬੰਦੀ ਇਹਨਾਂ ਦਾ ਸਾਥ ਦੇਗੀ?
ਦੇਖੋ ਜੀ, ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਇਹਨਾਂ ਦੇ ਨਾਲ ਖਲੋਣਗੀਆਂ ਔਰ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦੀ ਮੁਲਾਜ਼ਮ ਪੱਕੇ ਕੀਤੇ ਜਾਣ। ਜੇ ਨਹੀਂ ਕੀਤੇ ਜਾਣਗੇ ਤੇ ਜਿਹੜਾ ਸੰਘਰਸ਼ ਆ ਉਹ ਤਿੱਖਾ ਕਰਕੇ ਤੇ ਸੜਕਾਂ ਤੇ ਲਿਆਵਾਂਗੇ ਉਹਨੂੰ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
Harish Sharma, National President, International Human Right Committee. ਅੱਜ ਅਸੀਂ ਆਏ ਹਾਂ ਜੀ ਸੀਵਰਮੈਨ ਕਰਮਚਾਰੀ ਯੂਨੀਅਨ ਵੱਲੋਂ, ਜਿੰਨੇ ਵੀ ਸਾਥੀ ਸਾਡੇ ਭਰਾ ਨੇ, ਇਹਨਾਂ ਦੀਆਂ ਮੰਗਾਂ ਲੈ ਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਕੋਲ ਆਏ ਹਾਂ ਜੀ। ਮੈਂ ਇਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਇੱਕ ਸੌ ਬਾਨਵੇਂ, ਇੱਕ ਤੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ, ਜਿਹੜੀ ਪੈਨਸ਼ਨ ਇਹਨਾਂ ਦੀ ਉਹ ਬਹਾਲ ਕਰਾਈ ਜਾਵੇ ਤੇ ਦੀਪਕ ਪ੍ਰਧਾਨ ਜੀ ਨੇ ਜੋ ਵੀ ਇਹ ਦੱਸਿਆ ਨੇ, ਇਹਨਾਂ ਦੇ ਕਹਿਣ ਤੇ ਜੋ ਵੀ ਮੰਗਾਂ ਨੇ ਉਹ ਇਹਨਾਂ ਦੇ ਕਹਿਣ ਤੇ ਔਰ ਸਾਰੇ ਯੂਨੀਅਨ ਦੇ ਕਹਿਣ ਤੇ ਕੀਤੀਆਂ ਜਾਣ।
ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ?
ਮੁਲਾਕਾਤ ਹੋਈ ਹੈ ਜੀ, ਉਹਨਾਂ ਨੇ ਅੱਗੇ ਐਪਲੀਕੇਸ਼ਨ ਰਿਕਮੈਂਡ ਕਰਤੀ ਹੈ ਔਰ ਵਿਸ਼ਵਾਸ ਦਿਵਾਇਆ ਹੈ ਜਿਹੜੀਆਂ ਤੁਹਾਡੀਆਂ ਮੰਗਾਂ ਹੈ ਉਹ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਨਾ ਕਰਨਗੇ, ਜੋ ਧਰਨਾ ਲਿਖਿਆ ਬਹੱਤਰ ਘੰਟੇ ਬਾਅਦ ਉਹ ਲਗਾਵਾਂਗੇ।
ਨਾਮ ਦੱਸ ਦਿਓ।
ਸਰ, ਮੇਰਾ ਨਾਮ ਦੀਪਕ ਗਿੱਲ ਹੈ ਜੀ ਔਰ ਸੀਵਰਮੈਨ ਕਰਮਚਾਰੀ ਯੂਨੀਅਨ ਦਾ ਮੈਂ ਪ੍ਰਧਾਨ ਹਾਂ। ਔਰ ਅੱਜ ਜਿਹੜਾ ਕਿ ਆਪਾਂ ਸੀਵਰਮੈਨਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਪਈਆਂ ਸੀ, ਉਹ ਕਮਿਸ਼ਨਰ ਸਾਹਿਬ ਕੋਲ ਲੈ ਕੇ ਆਏ ਆ ਬਹੱਤਰ ਘੰਟੇ ਦਾ ਨੋਟਿਸ ਲਿਖ ਕੇ ਨਾਲ। ਇੱਕ ਤੇ ਆਪਾਂ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਜਿਹੜੀਆਂ ਸਾਡੀਆਂ ਇੱਕ ਸੌ ਸੋਲਾਂ ਸੀਟਾਂ ਦਾ ਮਤਾ ਪਾ ਕੇ ਭੇਜਿਆ ਸੀ ਤੁਸੀਂ, ਉਹ ਮਤਾ ਪ੍ਰਵਾਨਗੀ ਚੰਡੀਗੜ੍ਹੋਂ ਮਿਲ ਕੇ ਸਾਨੂੰ ਮਿਲ ਗਈ ਆ, ਲੇਕਿਨ ਇੱਕ ਸੌ ਸੋਲਾਂ ਬੰਦੇ ਰੱਖੇ ਨਹੀਂ ਜਾਂਦੇ ਪਏ ਹਾਲੇ ਤੱਕ।
ਔਰ ਉਸ ਤੋਂ ਬਾਅਦ ਇੱਕ ਸੌ ਬਾਨਵੇਂ ਸੀਟਾਂ ਖਾਲੀ ਪਈਆਂ ਸਾਡੀਆਂ ਸਰਕਾਰੀ, ਜਿਹੜੀਆਂ ਪੱਕੀਆਂ ਨੌ- ਨੌ- ਨੌਕਰੀਆਂ ਹੈਗੀਆਂ ਵਾ, ਉਹ ਪੱਕੀਆਂ ਪਈਆਂ ਵਾ, ਉਹ ਭਰੀਆਂ ਜਾਣ ਸਾਡੀਆਂ।
ਕਿੰਨੇ ਚਿਰ ਤੋਂ ਇਹ ਪ੍ਰੋਬਲਮ ਆ ਰਹੀ ਤੇ ਕਿੰਨੇ ਚਿਰ ਤੋਂ ਇਹ ਕੱਚੇ ਮੁਲਾਜ਼ਮ ਕੰਮ ਕਰ ਰਹੇ?
ਇਹ ਸਰ ਜਿੰਨਾ ਕਿ ਕੋਮਲ ਮਿੱਤਰ ਮੈਡਮ ਹੈਗੇ ਸੀ ਨਾ ਕਮਿਸ਼ਨਰ ਸਾਹਿਬ, ਉਦੋਂ ਤੋਂ ਚੱਲਦਾ ਆਉਂਦਾ ਪਿਆ ਵਾ।
ਕਿੰਨਾ ਚਿਰ ਹੋ ਗਿਆ?
ਇਹ ਘੱਟੋ ਘੱਟ ਪੰਜ ਸਾਲ ਹੋ ਗਏ ਆ।
ਪੰਜ ਸਾਲ ਤੋਂ ਲਗਾਤਾਰ ਕੱਚੇ ਮੁਲਾਜ਼ਮ ਹੀ ਕੰਮ ਕਰ ਰਹੇ।
ਹਾਂਜੀ ਹਾਂਜੀ
ਤੁਹਾਡੀ ਮੰਗ ਇਹੋ ਹੀ ਹੈ ਵੀ ਪੱਕੇ ਹੋਏ ਜਾਣ?
ਬਿਲਕੁਲ ਜੀ।
ਹੋਰ ਕੀ ਮੰਗ?
ਕਿਉਂਕਿ ਜਿਹੜੇ ਕੱਚੇ ਮੁਲਾਜ਼ਮ ਸੀ ਨਾ, ਉਹਨਾਂ ਨੂੰ ਘੱਟੋ ਘੱਟ ਵੀ ਦਸ ਸਾਲ ਹੋ ਗਏ ਆ ਲੱਗਿਆਂ ਨੂੰ। ਜਿਹੜੀਆਂ ਮੁਸ਼ਕਲਾਂ ਆਉਂਦੀਆਂ ਪਈਆਂ, ਜਿਹੜੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣੇ ਪਏ ਨਾ, ਉਹ ਘੱਟੋ ਘੱਟ ਵੀ ਉਹਨਾਂ ਨੂੰ ਪੰਜ ਸਾਲ ਹੋ ਗਏ ਆ।
ਪਹਿਲੋਂ ਵੀ ਕਈ ਮੰਗ ਪੱਤਰ ਦੇ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਇਸ ਮੰਗ ਪੱਤਰ ਦਾ ਕੋਈ ਅਸਰ ਹੋਏਗਾ?
ਹਾਂਜੀ ਸਰ, ਦੇਖੋ, ਅੱਜ ਆਪਾਂ ਬਹੱਤਰ ਘੰਟੇ ਦਾ ਨੋਟਿਸ ਦੇ ਦਿੱਤਾ ਵਾ, ਅਗਰ ਨਹੀਂ ਹੋਏਗਾ ਤੇ ਪੂਰਾ ਸ਼ਹਿਰ ਦੇ ਵਿੱਚ ਪਾਣੀ ਪਾਣੀ ਆ ਜਾਏਗਾ।
ਹੂੰ ਹੜਤਾਲ ਤੇ ਜਾਓਗੇ?
ਬਿਲਕੁਲ ਜੀ।
ਠੀਕ। ਕੀ ਅੱਜ ਕਾਰਪੋਰੇਸ਼ਨ ਦਫ਼ਤਰ ਪੁੱਜੇ ਹੋ, ਕੀ ਗੱਲ?
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ All India Schedule Caste Federation ਦਾ ਪ੍ਰਧਾਨ ਹਾਂ ਜਗਦੀਸ਼ ਕੁਮਾਰ ਜੱਗੂ। ਅੱਜ ਸੀਵਰਮੈਨ ਕਰਮਚਾਰੀ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅੱਜ ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ ਵਾ, ਉਹਦੇ ਵਿੱਚ ਯੂਨੀਅਨ ਵੱਲੋਂ ਅਰੇ ਔਰ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਮੰਗ ਪੱਤਰ ਦਿੱਤਾ ਵਾ। ਉਹਦੇ ਵਿੱਚ ਟਾਈਮ ਦਿੱਤਾ ਗਿਆ ਕਿ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਸਾਡੀਆਂ ਸਾਡੀਆਂ ਜਿੰਨੀਆਂ ਵੀ ਮੰਗਾਂ ਆਈਆਂ ਉਹ ਪੂਰੀਆਂ ਨਾ ਹੋਈਆਂ ਤੇ ਅਸੀਂ ਬਹੱਤਰ ਘੰਟਿਆਂ ਬਾਅਦ ਅਸੀਂ ਧਰਨਾ ਦੇਵਾਂਗੇ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਵਾ ਵੀ ਤੁਹਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਹੋਣਗੀਆਂ। ਚਲੋ, ਮੰਗਾਂ ਸਾਡੀਆਂ ਜੀ ਹੈਗੀਆਂ ਵਾ ਕਿ ਜਿਹੜੀ ਪੁਰਾਣੀ ਪੈਨ- ਪੈਨਸ਼ਨ ਆ ਬਹਾਲ ਹੋਣੀ ਚਾਹੀਦੀ ਆ ਤੇ ਜਿਹੜੀਆਂ ਇੱਕ ਸੌ ਬਾਨਵੇਂ ਜਿਹੜੀਆਂ ਖਾਲੀ ਸੀਟਾਂ ਪਈਆਂ ਉਹਨਾਂ ਨੂੰ ਜਲਦੀ ਤੋਂ ਜਲਦੀ ਭਰਿਆ ਜਾਵੇ।
ਮੰਗਾਂ ਹੈ ਕੀ?
ਪੱਕੇ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਜਿਹੜੇ ਪੱਕੇ ਕੀਤਾ ਜਾਵੇ ਜਲਦੀ ਤੋਂ ਜਲਦੀ, ਕਿਉਂਕਿ ਉਹ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਸੀਵਰੇਜ ਦੇ ਅੰਦਰ ਜਾਂਦੇ ਆ, ਨਾ ਤੇ ਕੋਈ ਉਹਨਾਂ ਨੂੰ ਕੋਈ ਯੂਨੀਫਾਰਮ ਮਿਲਦੀ ਆ, ਨਾ ਕੋਈ ਉਹਨਾਂ ਨੂੰ ਕੁਛ ਵੀ ਨਹੀਂ, ਬਈ ਕੋਈ ਚੀਜ਼ ਮੁਹੱਈਆ ਨਹੀਂ ਹੁੰਦੀ। ਮਤਲਬ ਲੇਕਿਨ ਅਸੀਂ ਕਮਿਸ਼ਨਰ ਸਾਹਿਬ ਨੂੰ, ਮੇਅਰ ਨੂੰ, ਮੇਅਰ ਸਾਹਿਬ ਨੂੰ ਵੀ ਕਹਿੰਦੇ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਯੂਨੀਫਾਰਮ ਵੀ ਦਿਓ। ਜਿਹੜੇ ਜਿਹੜੇ ਕੱਚੇ ਮੁਲਾਜ਼ਮ ਆ ਉਹ ਵਿਚਾਰੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ, ਉਹਨਾਂ ਦਾ ਗੁ- ਗੁ- ਗੁਜ਼ਾਰਾ ਨਹੀਂ ਹੁੰਦਾ।
ਕਿੰਨੇ ਮੁਲਾਜ਼ਮ ਕੱਚੇ ਨੇ, ਕਿੰਨਿਆਂ ਨੂੰ ਪੱਕੇ ਕਰਨ ਦੀ ਗੱਲ ਕੀਤੀ?
ਹਾਂਜੀ, ਇੱਕ ਸੌ ਬਾਨਵੇਂ ਜਿਹੜੇ ਬੰਦੇ ਹੈਗੇ ਆ ਜਿਹੜੇ, ਉਹਨਾਂ ਨੂੰ ਜਲਦੀ ਤੋਂ ਜਲਦੀ ਪੱਕਾ ਕ- ਕੀਤਾ ਜਾਵੇ।
ਇੱਕ ਸੌ ਬਾਨਵੇਂ।
ਜੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਤੇ ਫਿਰ ਤੁਹਾਨੂੰ ਪਤਾ ਹੀ ਅਸੀਂ ਬਹੱਤਰ ਘੰਟਿਆਂ ਬਾਅਦ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਉਹਦੇ ਵਿੱਚ ਜੋ ਵੀ ਜਾਨੀ ਮਾਲੀ ਦਾ ਨੁਕਸਾਨ ਹੋਏਗਾ ਉਸ ਦਾ ਜ਼ਿੰਮੇਵਾਰ ਨਗਰ ਨਿਗਮ ਕਮਿਸ਼ਨਰ ਅਤੇ ਮੇਅਰ ਹੋਏਗਾ ਅਤੇ ਪੰਜਾਬ ਸਰਕਾਰ ਹੋਏਗੀ।